ਹੈਲੋ ਫਰੈਂਡਸ, ਅੱਜ ਆਪਾਂ ਗੱਲ ਕਰਦੇ ਹਾਂ ਬੱਚਿਆਂ ਨੂੰ ਆਟੀਜ਼ਮ ਕਿਉਂ ਹੋ ਰਿਹਾ ਹੈ। ਹੁਣ ਬੱਚਿਆਂ ਨੂੰ ਆਟੀਜ਼ਮ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਸੀ ਡੀ ਸੀ ਦੇ ਨਿਊ ਐਸਟੀਮੇਟ ਦੇ ਹਿਸਾਬ ਨਾਲ ਛੱਤੀ ਬੱਚਿਆਂ ਵਿੱਚੋਂ ਇੱਕ ਬੱਚੇ ਨੂੰ ਆਟੀਜ਼ਮ ਹੈ। ਅਸੀਂ ਇਸ ਨੂੰ ਇਨਕਰੀਜ਼ ਕਿਉਂ ਕਰ ਰਹੇ ਹਾਂ? ਆਓ ਅਸੀਂ ਜਾਣਦੇ ਹਾਂ ਕਿ ਬੱਚਿਆਂ ਨੂੰ ਆਟੀਜ਼ਮ ਕਿਸ ਕਾਰਨ ਕਰਕੇ ਹੁੰਦਾ ਹੈ, ਕਿ ਜ਼ਿਆਦਾਤਰ ਬੱਚਿਆਂ ਨੂੰ ਅੱਜ ਕੱਲ੍ਹ ਆਟੀਜ਼ਮ ਸਪੈਕਟ੍ਰਮ ਡਿਸਆਰਡਰ ਹੋ ਰਿਹਾ ਹੈ। ਸਭ ਤੋਂ ਪਹਿਲਾਂ ਅਸੀਂ ਇਹਨਾਂ ਦੇ ਕਾਰਨਾਂ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾ ਕਾਰਨ ਹੈ ਜੈਨੇਟਿਕਸ ਕਾਰਨ। ਜੇਕਰ ਘਰ ਵਿੱਚ ਕਿਸੇ ਵੀ ਬੱਚੇ ਨੂੰ ਪਹਿਲਾਂ ਆਟੀਜ਼ਮ ਹੈ ਤਾਂ ਦੂਸਰੇ ਬੱਚੇ ਨੂੰ ਆਟੀਜ਼ਮ ਹੋਣ ਦੇ ਰਿਸਕ ਵੱਧ ਜਾਂਦੇ ਹਨ। ਜੇਕਰ ਪੇਰੈਂਟਸ ਦੀ ਏਜ ਜ਼ਿਆਦਾ ਹੈ, ਉਸ ਕਾਰਨ ਕਰਕੇ ਵੀ ਬੱਚੇ ਨੂੰ ਆਟੀਜ਼ਮ ਸਪੈਕਟ੍ਰਮ ਡਿਸਆਰਡਰ ਹੋ ਸਕਦਾ ਹੈ। ਜੇਕਰ ਡਿਲੀਵਰੀ ਟਾਈਮ ਮਦਰ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਆਈ ਹੈ ਜਾਂ ਫਿਰ ਆਕਸੀਜਨ ਦੀ ਮਾਤਰਾ ਬੱਚੇ ਨੂੰ ਬਹੁਤ ਘੱਟ ਮਿਲੀ ਹੈ, ਉਸ ਕਾਰਨ ਕਰਕੇ ਵੀ ਆਟੀਜ਼ਮ ਸਪੈਕਟ੍ਰਮ ਡਿਸਆਰਡਰ ਹੋ ਸਕਦਾ ਹੈ। ਇਸ ਤੋਂ ਬਾਅਦ ਆਪਾਂ ਦੂਸਰੇ ਕਾਰਨ ਦੀ ਗੱਲ ਕਰੀਏ, ਨਿਊਕਲੀਅਰ ਫੈਮਿਲੀ। ਅੱਜ ਕੱਲ੍ਹ ਬਹੁਤ ਛੋਟੀਆਂ ਫੈਮਲੀਆਂ ਹੋ ਗਈਆਂ ਹਨ। ਬੱਚੇ ਨਾਲ ਕਿਸੇ ਪ੍ਰਕਾਰ ਦੀ ਗੱਲਬਾਤ ਨਹੀਂ ਕੀਤੀ ਜਾਂਦੀ। ਮਾਤਾ ਪਿਤਾ ਦੋਨੋਂ ਵਰਕਿੰਗ ਹੁੰਦੇ ਹਨ, ਉਹ ਸਵੇਰੇ ਜਾ ਕੇ ਸ਼ਾਮ ਨੂੰ ਘਰ ਆਉਂਦੇ ਹਨ। ਬੱਚਾ ਸਾਰਾ ਦਿਨ ਟੀ ਵੀ ਦੇਖਦਾ ਰਹਿੰਦਾ, ਫੋਨ ਦੇਖਦਾ ਰਹਿੰਦਾ, ਜਾਂ ਫਿਰ ਕਹਿਣ ਦਾ ਮਤਲਬ ਇਹ ਹੈ ਕਿ ਸਾਰਾ ਦਿਨ ਸਕਰੀਨ ਅੱਗੇ ਬੈਠਾ ਰਹਿੰਦਾ ਹੈ। ਇਸ ਕਾਰਨ ਕਰਕੇ ਵੀ ਬੱਚੇ ਨੂੰ ਆਟੀਜ਼ਮ ਸਪੈਕਟ੍ਰਮ ਡਿਸਆਰਡਰ ਹੋ ਸਕਦਾ ਹੈ। ਇਸ ਤੋਂ ਬਾਅਦ ਜਦੋਂ ਆਪਾਂ ਤੀਸਰੇ ਕਾਰਨ ਦੀ ਗੱਲ ਕਰੀਏ, ਸੋਸ਼ਲ ਇੰਟਰੈਕਸ਼ਨ। ਘਰ ਵਿੱਚ ਬੱਚੇ ਨਾਲ ਕਿਸੇ ਵੀ ਪ੍ਰਕਾਰ ਦਾ ਸੋਸ਼ਲ ਇੰਟਰੈਕਸ਼ਨ ਨਹੀਂ ਕੀਤਾ ਜਾਂਦਾ। ਬੱਚਾ ਸਾਰਾ ਦਿਨ ਆਪਣੇ ਆਪ ਵਿੱਚ ਹੀ ਖੇਡਦਾ ਰਹਿੰਦਾ ਹੈ, ਆਪਣੇ ਆਪ ਵਿੱਚ ਹੀ ਮਸਤ ਰਹਿੰਦਾ ਹੈ, ਜਾਂ ਫਿਰ ਬੱਚੇ ਨੂੰ ਕਿਸੇ ਪ੍ਰਕਾਰ ਦੀ ਸੋਸ਼ਲ ਸਕਿੱਲ ਜਾਂ ਫਿਰ ਕਮਿਊਨੀਕੇਸ਼ਨ ਸਕਿੱਲ ਸਹੀ ਟਾਈਮ 'ਤੇ ਨਹੀਂ ਮਿਲੀ, ਇਸ ਕਾਰਨ ਕਰਕੇ ਵੀ ਬੱਚੇ ਨੂੰ ਆਟੀਜ਼ਮ ਸਪੈਕਟ੍ਰਮ ਡਿਸਆਰਡਰ ਹੋ ਸਕਦਾ ਹੈ। ਆਟੀਜ਼ਮ ਬਾਰੇ ਸਾਰਿਆਂ ਨੂੰ ਜਾਣਕਾਰੀ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ, ਤਾਂ ਜੋ ਤੁਹਾਡੇ ਬੱਚੇ ਵਿੱਚ ਤੁਹਾਨੂੰ ਆਟੀਜ਼ਮ ਦੇ ਲੱਛਣ ਦਿਖਣ 'ਤੇ ਤੁਸੀਂ ਉਸੇ ਟਾਈਮ ਹੀ ਕਿਸੇ ਵਧੀਆ ਥੈਰਾਪਿਸਟ ਕੋਲ ਜਾ ਕੇ ਆਪਣੇ ਬੱਚੇ ਦੀ ਥੈਰਾਪੀ ਸਟਾਰਟ ਕਰਵਾ ਦਿਓ। Thank you so much.